ਝੋਨਾ ਸਾਫ ਸੁਥਰਾ, ਤਾਜੀ ਸੂਈ ਵੀ ਜਰਸੀ ਤੇ ਵੀਰੇ ਮਗਰ ਥਣਾ ਵੀ ਧਾਰਾ ਮਾਰਦੀ। ਸੋ ਦੇਖੋ ਯਾਰ, ਚੋਣ ਚਵਾ ਦੇਖੋ, ਜਮਾ ਗਰਨੇ ਵਰਗਾ ਇੱਕ ਨੰਬਰ, ਮੋਟਾ ਝੋਨਾ, ਸਾਫ ਸੁਥਰਾ। ਹਾਂਜੀ ਬਾਈ, ਨਾਮ ਐਡਰੈਸ ਦੱਸ ਦੀ ਆਪਣਾ।
ਨਾਮ ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ ਜੀ, ਹਿੰਦਾ ਮੇਰਾ ਨਾਮ ਹੈ। ਮੋਬਾਈਲ ਨੰਬਰ 9815539100 ਜੀ।
ਤੇ ਜਿਹੜੀ ਆਪਾਂ ਵੱਛੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਹੈ ਜੀ, ਦੋ ਦੰਦ।
ਪਲੂਣ ਪਹਿਲਾ ਸੂਆ, ਮਗਰ ਬੱਚਾ ਆ ਗਿਆ ਇਹਦੇ?
ਵੱਛੀ।
ਅੱਛਾ, ਮਗਰ ਆ ਗਈ ਜਰਸੀ ਦੀ ਵੱਛੀ, ਨਾੜੂਆ ਨਾਲ ਆ।
ਹਾਂਜੀ ਹਾਂ।
ਅੱਜ ਕਿੰਨਵਾਂ ਦਿਨ ਆ ਸੂਈ ਨੂੰ?
ਤੀਜਾ ਦਿਨ ਹੈ ਜੀ ਅੱਜ।
ਤੀਜਾ ਦਿਨ ਆ ਤੇ ਧਾਰਾਂ ਆਪਾਂ ਮਾਰ ਕੇ ਦਿਖਾਤੀਆਂ, ਜੇਰ ਜਰੋਕੇ ਆ?
ਜੇਰ ਜੂਰ ਸਾਰਾ ਕੁਝ ਹੋ ਗਿਆ।
ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਇਹ 18-19 ਕਿਲੋ ਪਾ ਦੂ, ਪਲੂਣ ਵੱਛੀ ਹੈਗੀ, ਜਾਤ ਕੁਆਲਿਟੀ ਵਾਲੀ ਹੈ।
ਰੇਟ ਕੀ ਰੱਖਿਆ ਵੇਚਣ ਵਾਲਾ?
ਰੇਟ 75,000 ਦਾ।
ਮਾਣ ਤਾਨ ਹੋ ਜਾਊਗਾ?
ਕਰ ਲਾਂਗੇ ਜੀ ਮਾਨ।
ਤੋਰ ਦੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਬੈਠਦਾ। ਆਪਾਂ ਧਾਰਾਂ ਮਾਰ ਕੇ ਦਿਖਾਤੀਆਂ, ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਤੇ ਨਾੜਾਂ ਨੂੜਾਂ ਨਾਲ ਦੇਖੋ ਐਨ ਕਿਆ ਬਾਤਾਂ, ਗੁੰਦੀ ਪਈ ਆ। ਰੇਟ 75,000, ਪਹਿਲਾ ਸੂਆ, ਮੂੰਹੋਂ ਦੋ ਦੰਦ, ਮਗਰ ਜਰਸੀ ਦੀ ਵੱਛੀ ਤੇ ਮਿਲਕ ਵੇਨ ਵਗੈਰਾ, ਨਾੜਾਂ ਤੇ ਬਿਊਟੀ ਵਗੈਰਾ, ਸੁਨੱਖਾਪਣ ਬਹੁਤ ਜ਼ਿਆਦਾ ਆ। ਪਹਿਲਾ ਸੂਆ, ਸੂਈ ਸਵਾਈ। ਦੁੱਧ ਦੀ ਗੱਲ ਕਰੀਏ ਆਪਾਂ 17 18 ਕਿਲੋ ਆਰਾਮ ਨਾਲ ਵੱਛੀ ਨੇ ਦੇ ਦੇਣਾ। ਮਗਰ ਵੀ ਫੀਮੇਲ ਕਾਫ ਜਰਸੀ ਦੀ ਇਹਦੇ ਵੱਛੀ ਆ ਗਈ। ਸੋ ਕੁਆਲਿਟੀ ਵਗੈਰਾ ਚੈੱਕ ਕਰੋ ਲੇਵੇ ਦੀ, ਜਮਾ ਸਾਫ ਸੁਥਰੀ ਤੇ ਪਲੂਣ ਪਹਿਲਾ ਸੂਆ, ਸੂਈ ਸਵਾਈ। ਤੇ ਦੋ ਵਹਿੜਾਂ ਵੀਰ ਕੋਲ ਹੋਰ ਖੜੀਆਂ ਤਾਜ਼ੀਆਂ, ਇੱਕ ਕਾਲੇ ਰੰਗ ਦੀ ਤਾਜ਼ੀ ਸੂਈ ਆ, ਇਹਦਾ ਰੇਟ ਵੀ 75,000 ਹੀ ਆ। ਧਾਰਾਂ ਇਹਦੇ ਵੀ ਓਕੇ ਆ, ਜੇ ਰੋਕੇ ਆ। 98156 39100, ਪਿੰਡ ਚੰਨਣਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।